ਸਿਆਣੇ ਕਹਿੰਦੇ ਆ, ਜਦੋਂ ਬੱਚਾ ਛੋਟਾ ਹੁੰਦਾ ਹੈ, ਤੋਤਲੀ ਜ਼ੁਬਾਨ ਦੇ ਵਿੱਚ ਬੋਲਦਾ ਹੈ ਜਾਂ ਬਿਨਾਂ ਲਫ਼ਜ਼ਾਂ ਦੇ, ਬਿਨਾਂ ਅੱਖਰਾਂ ਦੇ ਗੱਲਾਂ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਮਾਂ ਬੱਚੇ ਦੀਆਂ ਗੱਲਾਂ ਨੂੰ ਸਮਝਦੀ ਹੈ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਨਾ, ਗੁੰਗੇ ਦੀਆਂ ਰਮਜ਼ਾਂ ਗੁੰਗੇ ਦੀ ਮਾਂ ਜਾਣੇ। ਮਾਂ ਉਸ ਬੱਚੇ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਸਮਝਦੀ ਹੈ। ਬੱਚੇ ਦੇ ਵਾਰ-ਵਾਰ ਕਹਿਣ 'ਤੇ, ਨਿੱਕੀ ਨਿੱਕੀ ਗੱਲ ਨੂੰ ਦੁਹਰਾਉਣ 'ਤੇ ਵੀ ਉਹ ਤੰਗੀ ਮਹਿਸੂਸ ਨਹੀਂ ਕਰਦੀ, ਤਲਖੀ ਮਹਿਸੂਸ ਨਹੀਂ ਕਰਦੀ, ਉਹਦੇ ਨਾਲ ਲਾਡ ਕਰਦੀ ਹੈ। ਉਹਦੀਆਂ ਬਿਨਾਂ ਲਫ਼ਜ਼ਾਂ ਤੋਂ ਕਈਆਂ ਗੱਲਾਂ ਨੂੰ ਵੀ ਸਮਝ ਕੇ ਉਹਦੀ ਬੱਚੇ ਦੀ ਮੰਗਾਂ ਨੂੰ ਪੂਰੀਆਂ ਕਰਦੀ ਹੈ, ਹੱਸਦੀ ਹੈ, ਖੇਡਦੀ ਹੈ। ਪਰ ਉਹੀ ਬੱਚਾ ਜਦੋਂ ਵੱਡਾ ਹੋ ਜਾਂਦਾ ਹੈ, ਜਵਾਨ ਹੋ ਜਾਂਦਾ ਹੈ ਅਤੇ ਮਾਂ ਨੂੰ ਕੋਈ ਗੱਲ ਸਮਝ ਨਾ ਆਵੇ, ਤਾਂ ਬੱਚਾ ਅਕਸਰ ਇਹ ਕਹਿ ਕੇ ਗੁੱਸੇ ਨਾਲ, ਤਲਖੀ ਦੇ ਨਾਲ ਬੋਲਦਾ ਹੈ ਕਿ ਜਾਂ ਤੈਨੂੰ ਤਾਂ ਸਮਝ ਹੀ ਨਹੀਂ ਆਉਣੀ, ਤੇਰੇ ਪੱਲੇ ਨਹੀਂ ਪੈਣੀ। ਇਹ ਗੱਲ ਜਦੋਂ ਬੱਚਾ ਬੋਲਦਾ ਅਤੇ ਮਾਂ ਨੂੰ ਉਦੋਂ ਬੜੀ ਤਕਲੀਫ ਹੁੰਦੀ ਹੈ ਕਿ ਜਿਹਨੂੰ ਨਿੱਕੀ ਨਿੱਕੀ ਗੱਲ 'ਤੇ ਹਜ਼ਾਰਾਂ ਵਾਰੀ ਬੋਲਣ 'ਤੇ ਵੀ ਮੈਂ ਕਦੇ ਮਹਿਸੂਸ ਨਹੀਂ ਕੀਤਾ ਸੀ, ਅੱਜ ਮੈਨੂੰ ਘੱਟ ਸੁਣਨ ਕਰਕੇ, ਨਾ ਸਮਝ ਆਉਣ ਕਰਕੇ ਵੀ ਝਿੜਕਦਾ ਹੈ, ਝਿੜਕਾਂ ਮਾਰਦਾ ਹੈ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੇ।